ਗੁਰੂ ਮਹਾਰਾਜ, ਮੈਨੂੰ ਦੱਸੋ, ਕਫਨ ਤੋਂ ਬਗੈਰ ਕਿਹਦੇ ਪੁੱਤ ਗਏ ਨੇ ਦੁਨੀਆ ਤੋਂ, ਦੱਸੋ ਮੈਨੂੰ। ਸਵਾਲ ਕੀਤਾ। ਫਿਰ ਅੱਗੋਂ ਗੁਰੂ ਗੋਬਿੰਦ ਸਿੰਘ ਬੋਲੇ, ਕੀ ਆਖਿਆ? ਵੇਖ ਲੈ ਮੈਦਾਨ ਵਿੱਚ ਜਰਾ ਝਾਤੀ ਮਾਰ ਕੇ, ਸਿੰਘ ਨੇ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਓ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਓ ਤੱਕਦਾ। ਕਹਿੰਦੇ, ਦਇਆ ਸਿੰਘ, ਮੈਨੂੰ ਐਵੇਂ ਮੋਹ ਦੇ ਵਿੱਚ ਨਾ ਲਿਆ ਗੱਲਾਂ ਸੁਣਾ ਸੁਣਾ ਕੇ। ਦਇਆ ਸਿੰਘ, ਪਾ ਨਾ ਤੂੰ ਮੋਹ ਦੀਆਂ ਥੰਮੀਆਂ, ਸਿੱਖੀ ਦੀਆਂ ਵਾਟਾਂ ਹਜੇ ਹੋਰ ਵੀ ਨੇ ਲੰਮੀਆਂ। ਉਹ ਕਹਿੰਦੇ, ਅਜੇ ਤਾਂ ਹੋਇਆ ਕੀ ਏ, ਇਹ ਤਾਂ ਦੋ ਹੀ ਗਏ ਨੇ ਤੇ ਅਜੇ ਬੜੀਆਂ ਲੰਮੀਆਂ ਨੇ ਵਾਟਾਂ। ਉਸ ਤੋਂ ਬਾਅਦ ਆਪਾਂ ਸਮੇਂ ਦੀ ਕਦਰ ਕਰਦਿਆਂ ਹੋਇਆਂ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਜੋ ਸ਼ਹਾਦਤ ਹੈ ਅੱਜ, ਅੱਜ ਦੇ ਦਿਨ, ਦਿਨ ਨਹੀਂ, ਟਾਈਮ, ਇਸੇ ਟਾਈਮ ਕਚਹਿਰੀ ਦੇ ਵਿੱਚ ਲਿਆਂਦਾ ਗਿਆ ਤੇ ਪੁੱਛਿਆ ਗਿਆ ਕਿ ਭਾਈ, ਤੁਸੀਂ ਧਰਮ ਬਦਲੋ। ਕਹਿੰਦੇ, ਨਹੀਂ ਬਦਲਣਾ। ਬੜੇ ਤਸੀਹੇ ਦਿੱਤੇ। ਪਹਿਲੇ ਦਿਨ ਛਮਕਾਂ ਮਾਰੀਆਂ ਗਈਆਂ, ਸੋਟੀਆਂ ਮਾਰੀਆਂ ਗਈਆਂ ਸਾਹਿਬਜ਼ਾਦਿਆਂ ਨੂੰ। ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਵਿੱਚ ਸੋਟੀਆਂ ਮਾਰੀਆਂ ਗਈਆਂ। ਦੂਜੇ ਦਿਨ ਗਲੇਲਾਂ ਦੇ ਨਾਲ ਉਹਨਾਂ ਦੇ ਅੱਖਾਂ ਤੇ ਮਾਰੇ ਗਏ, ਗਲੇਲਾਂ ਦੇ ਨਾਲ ਰੋੜੇ ਮਾਰੇ ਗਏ। ਫਿਰ ਉਹਨਾਂ ਦੇ ਨਹੁੰ ਖਿੱਚੇ ਗਏ ਪੈਰਾਂ ਦੇ, ਹੱਥਾਂ ਦੇ, ਛੋਟੇ ਸਾਹਿਬਜ਼ਾਦਿਆਂ ਦੇ, ਜੋਰਾਵਰ ਸਿੰਘ ਤੇ ਫਤਿਹ ਸਿੰਘ ਦੇ ਹੱਥਾਂ ਦੇ ਨਹੁੰ ਖਿੱਚੇ ਗਏ, ਫਿਰ ਵੀ ਨਹੀਂ ਮੰਨੇ। ਫਿਰ ਫਤਵਾ ਜਾਰੀ ਹੋਇਆ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿਓ, ਨੀਹਾਂ ਦੇ ਵਿੱਚ। ਆ ਟਾਈਮ ਪੂਰਾ ਹੋ ਗਿਆ, ਉਹੀ 9:45 ਹੋਣ ਵਾਲੇ ਹਨ। 9:45 ਵਜੇ ਨੀਹਾਂ ਤਿਆਰ ਹੋਣੀਆਂ ਸ਼ੁਰੂ ਹੋਈਆਂ ਸੀ। ਉਹੀ ਟਾਈਮ ਤੇ ਮੈਂ ਆ ਗਿਆ, ਕਿਉਂਕਿ ਇਤਿਹਾਸ ਤਾਂ ਤੁਸੀਂ ਸਾਰਾ ਸੁਣਿਆ ਹੋਇਆ। ਆਪਾਂ ਉਸ ਟਾਈਮ ਦੇ ਵਿੱਚ ਆਉਣਾ ਅੱਜ। ਸ਼ਹੀਦੀ ਦਿਹਾੜੇ ਨਹੀਂ ਚੱਲਦੇ ਅੱਜ, ਅੱਜ ਉਹ ਟਾਈਮ ਚੱਲਦਾ ਪਿਆ, ਟਾਈਮ, ਦਿਨ ਨਹੀਂ ਗਿਣਨਾ ਆਪਾਂ, ਟਾਈਮ ਗਿਣਾਂਗੇ ਅੱਜ। 9:45 ਵਜੇ ਨੀਹਾਂ ਦੀ ਤਿਆਰੀ ਹੋਈ। ਕਹਿਣ ਲੱਗੇ, ਐਵੇਂ ਨਹੀਂ ਮੰਨਦੇ ਇਹ, ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਏ। ਤੇ ਨੀਹਾਂ ਦੇ ਵਿੱਚ ਜ਼ਾਲਮਾਂ ਨੇ ਜਦੋਂ ਸ਼ੁਰੂ ਕੀਤਾ, ਨੀਂਹ ਕੋਈ ਐਡੀ ਵੱਡੀ ਥੋੜ੍ਹਾ ਸੀ ਵੀ ਕੋਈ 2-4 ਫੁੱਟ ਚੌੜਾਈ, 2-4 ਫੁੱਟ ਲੰਬਾਈ ਹੋਏਗੀ। ਜਿੰਨੇ ਸਰੀਰ ਸੀ ਓਨੀ ਨੀਂਹ ਸੀ ਬਸ, ਵੀ ਇਹਨਾਂ ਦਾ ਸਾਹ ਵੀ ਨਾ ਬਾਹਰ ਨਿਕਲੇ। ਨੀਹਾਂ ਚਿਣੀ ਜਾਂਦੇ ਨੇ। ਨੀਹਾਂ ਜਦੋਂ ਗੋਡਿਆਂ ਤੱਕ ਆਈਆਂ ਨਾ, ਤੇ ਜ਼ਾਲਮ ਨੇ ਉਦੋਂ ਇੱਟ ਭੰਨਣ ਲੱਗਾ। ਕਹਿੰਦੇ, ਕੀ ਕਰਨ ਲੱਗੇ ਹੋ? ਕਹਿੰਦੇ ਜੀ ਇੱਟ ਭੰਨਣ ਲੱਗੇ ਆਂ, ਤੁਹਾਡੇ ਗੋਡੇ ਦੀ ਚਪਣੀਆਂ ਆਉਂਦੀਆਂ ਵਿੱਚ। ਕਹਿੰਦੇ, ਇੱਟ ਨਾ ਭੰਨੀਂ, ਇਹ ਸਿੱਖੀ ਦੀ ਨੀਂਹ ਰੱਖ ਚੱਲੇ ਆਂ ਅਸੀਂ ਅੱਜ, ਸਿੱਖ ਕੌਮ ਦੀ ਨੀਂਹ ਪੱਕੀ ਕਰ ਚੱਲੇ ਆਂ, ਇਹਦੇ ਵਿੱਚ ਕੋਈ ਟੁੱਟੀ ਚੀਜ਼ ਨਹੀਂ ਲਾਉਣੀ। ਕਹਿੰਦੇ, ਫਿਰ ਕੀ ਕਰੀਏ? ਕਹਿੰਦੇ, ਸਾਡੇ ਗੋਡਿਆਂ ਦੀਆਂ ਚਪਣੀਆਂ ਤੋੜ ਦਿਓ। ਆਖੋ ਸਤਿਨਾਮ ਵਾਹਿਗੁਰੂ। ਗੋਡੇ ਦੀਆਂ ਚਪਣੀਆਂ ਦੋਨੋਂ ਲਾਹ ਤੀਆਂ ਮਾਰ ਕੇ ਤੇਸੀ। ਕਿੰਨਾ ਔਖਾ ਹੁੰਦਾ ਹੋਵੇਗਾ। ਤੇ ਉਸ ਵੇਲੇ ਨੀਂਹ ਜਦੋਂ ਪੂਰੀ ਹੋਈ ਤੇ ਨੀਂਹ ਨੇ ਸਵਾਲ ਕੀਤਾ ਇੱਕ ਨੀਂਹ ਨੇ, ਆਓ ਸਾਰੇ ਜਪੀਏ। ਤੁਸੀਂ ਕਿਸ ਅਮੜੀ ਦੇ ਜਾਏ, ਲਾਲਾਂ ਨੂੰ ਦੀਵਾਰ ਪੁੱਛਦੀ। ਤੁਸੀਂ ਕਿਸ ਅਮੜੀ ਦੇ ਜਾਏ, ਲਾਲਾਂ ਨੂੰ ਦੀਵਾਰ ਪੁੱਛਦੀ ਤੁਸੀਂ। ਗੱਜ ਕੇ ਬੋਲਿਆ ਕਰੋ ਭਾਈ। ਅੱਗੋਂ ਸਾਹਿਬਜ਼ਾਦੇ ਨੇ ਕੀ ਆਖਿਆ? ਅਸੀਂ ਪੁੱਤ ਹਾਂ ਗੁਰੂ ਗੋਬਿੰਦ ਸਿੰਘ ਦੇ, ਅਸੀਂ ਪੁੱਤ ਹਾਂ ਗੁਰੂ ਗੋਬਿੰਦ ਸਿੰਘ ਦੇ, ਅਸੀਂ। ਅਸੀਂ ਪੁੱਤ ਹਾਂ ਗੁਰੂ ਗੋਬਿੰਦ ਸਿੰਘ ਦੇ, ਅਸੀਂ ਪੁੱਤ ਹਾਂ ਗੁਰੂ ਗੋਬਿੰਦ ਸਿੰਘ ਦੇ, ਅਸੀਂ। ਮਾਤਾ ਸਾਹਿਬ ਕੌਰ ਸਾਡੀ ਮਾਂ, ਅਸੀਂ ਪੁੱਤ ਹਾਂ ਗੁਰੂ ਗੋਬਿੰਦ ਸਿੰਘ ਦੇ, ਅਸੀਂ ਪੁੱਤ ਹਾਂ ਗੁਰੂ ਗੋਬਿੰਦ ਸਿੰਘ ਦੇ। ਮਾਤਾ ਪੁੱਤ ਹਾਂ ਗੁਰੂ ਗੋਬਿੰਦ ਸਿੰਘ ਦੇ, ਅਸੀਂ ਪੁੱਤ ਹਾਂ ਗੁਰੂ ਗੋਬਿੰਦ ਸਿੰਘ ਦੇ। ਕਹਿੰਦੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਹਾਂ ਤੇ ਮਾਤਾ ਸਾਹਿਬ ਕੌਰ ਸਾਡੀ ਮਾਂ ਏ, ਸਾਨੂੰ ਕਿਵੇਂ ਡੁਲਾ ਲਓਗੇ ਤੁਸੀਂ? ਉਸ ਵੇਲੇ ਨੀਹਾਂ ਕੰਪਲੀਟ ਹੋਈਆਂ ਤੇ ਅੰਦਰੋਂ ਆਵਾਜ਼ ਆ ਰਹੀ ਸੀ, ਵਾਹਿਗੁਰੂ, ਵਾਹਿਗੁਰੂ। ਆਵਾਜ਼ ਜਿਵੇਂ ਜਿਵੇਂ ਆ ਸਮਾਂ ਅੱਗੇ ਲੰਘੀ ਜਾਏਗਾ ਨਾ, 10:15, 10:30, ਆਵਾਜ਼ ਆਉਂਦੀ ਰਹੀ। ਹੌਲੀ ਹੌਲੀ ਆਵਾਜ਼ ਹੌਲੀ ਪਈ, ਢਿੱਲੀ ਪੈਂਦੀ ਗਈ, ਢਿੱਲੀ ਪੈਂਦੀ ਗਈ, ਆਵਾਜ਼ ਬੰਦ ਹੋ ਗਈ। ਤੇ ਉਸ ਵੇਲੇ ਵਜ਼ੀਰ ਖਾਨ ਨੇ ਆਖਿਆ, ਹੁਣ ਇਹ ਸ਼ਹੀਦ ਹੋ ਗਏ ਨੇ ਬੱਚੇ, ਕੰਧ ਨੂੰ ਤੋੜ ਦਿਓ। ਐਵੇਂ ਨਹੀਂ ਕਿਹਾ ਕਿ ਇੱਕ ਇੱਕ ਇੱਟ ਲਾਹ ਲਓ। ਜੇ ਇੰਨਾ ਤਰਸ ਹੁੰਦਾ ਤੇ ਫਿਰ ਨੀਹਾਂ 'ਚ ਹੀ ਕਿਉਂ ਚਿਣਦੇ ਉਹਨਾਂ ਨੂੰ? ਕਹਿੰਦੇ ਕੰਧ ਨੂੰ ਡੇਗ ਦਿਓ। ਧੱਕਾ ਮਾਰ ਕੇ ਕੰਧ ਥੱਲੇ ਡੇਗੀ, ਇੱਟਾਂ ਸਾਰੀਆਂ ਉਹਨਾਂ ਦੇ ਉੱਤੇ। ਕੀ ਵੇਖਿਆ? ਕਹਿੰਦੇ ਚੈੱਕ ਕਰੋ। ਕਹਿੰਦੇ ਜੀ ਇਹਨਾਂ ਦੇ ਸਾਹ ਚੱਲਦੇ ਨੇ ਅਜੇ। ਕਹਿੰਦੇ ਦਬਾ ਦਬ ਇਹਨਾਂ ਦੀਆਂ ਤਲੀਆਂ ਮਲੋ, ਹੱਥਾਂ ਪੈਰਾਂ ਦੀਆਂ ਤਲੀਆਂ ਮਲੀਆਂ ਤੇ ਉਹਨਾਂ ਨੂੰ ਮਾੜੀ ਮਾੜੀ ਹੋਸ਼ ਆ ਗਈ ਸਾਹਿਬਜ਼ਾਦਿਆਂ ਨੂੰ। ਕਹਿੰਦੇ ਫਿਰ ਪੁੱਛੋ, ਕੀ ਪਤਾ ਹੁਣ ਮੰਨ ਹੀ ਜਾਣ ਡਰਦੇ। ਕਹਿੰਦੇ ਜੀ ਦੱਸੋ, ਧਰਮ ਕਬੂਲ ਹੈ? ਕਹਿੰਦੇ ਜੀ ਨਹੀਂ। ਕਹਿੰਦੇ ਮਰ ਜਾਵੇਂ। ਇਸ਼ਾਰਾ ਕੀਤਾ, ਬੋਲਿਆ ਤਾਂ ਜਾਂਦਾ ਹੀ ਨਹੀਂ ਸੀ। ਫਿਰ ਵਜ਼ੀਰ ਖਾਨ ਨੇ ਹੁਕਮ ਕੀਤਾ ਕਿ ਹੁਣ ਇਹਨਾਂ ਦੀਆਂ ਸਾਹ ਰਗਾਂ ਕੱਟ ਦਿਓ, ਸਾਹ ਰਗਾਂ ਕੱਟ ਦਿਓ। ਫਿਰ ਸਾਧ ਸੰਗਤ, ਤੇਜ਼ ਹਥਿਆਰ ਦੇ ਨਾਲ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ ਕੱਟੀਆਂ ਗਈਆਂ। ਆ ਸਮੇਂ ਸਾਹ ਰਗਾਂ ਕੱਟੀਆਂ ਗਈਆਂ, ਆਹੀ ਉਹੀ ਟਾਈਮ ਚੱਲਦਾ ਹੈ। ਸਾਹ ਰਗਾਂ ਕੱਟੀਆਂ ਗਈਆਂ, ਸਾਹਿਬਜ਼ਾਦਾ ਜੁਝਾਰ ਸਿੰਘ ਤਾਂ 1.5 ਮਿੰਟ ਦੇ ਵਿੱਚ ਸ਼ਹੀਦ ਹੋ ਗਏ, 1.5 ਮਿੰਟ ਵਿੱਚ। ਤੇ ਜਿਹੜਾ ਬਾਬਾ ਫਤਿਹ ਸਿੰਘ ਸੀ ਨਾ, ਬਾਬਾ ਜੋਰਾਵਰ ਸਿੰਘ 1.5 ਮਿੰਟ ਦੇ ਵਿੱਚ ਫਤਿਹ ਹੋਏ, ਮਾਫ ਕਰਨਾ, ਬਾਬਾ ਜੋਰਾਵਰ ਸਿੰਘ 1.5 ਮਿੰਟ ਵਿੱਚ ਫਤਿਹ ਸਰੀਰ ਤਿਆਗ ਗਏ। ਤੇ ਜਿਹੜਾ ਬਾਬਾ ਫਤਿਹ ਸਿੰਘ ਸੀ, ਅੱਧਾ ਘੰਟਾ ਇਤਿਹਾਸ ਦੱਸਦਾ ਹੈ, ਉਹਨਾਂ ਦਾ ਸਰੀਰ ਤੜਫਦਾ ਰਿਹਾ ਸੀ, ਹੱਥ ਪੈਰ। ਅੱਧੇ ਘੰਟੇ ਬਾਅਦ ਉਹ ਸ਼ਹੀਦ ਹੋ ਗਏ। ਕਿੰਨੀਆਂ ਕੁਰਬਾਨੀਆਂ ਨੇ। ਇੱਕ ਕਿਤੇ ਡਿਬੇਟ ਚੱਲੀ, ਮੈਂ ਸਮਾਪਤੀ ਕਰਨ ਲੱਗਾ ਕਿਉਂਕਿ ਚਾਚਾ ਜੀ ਆਏ ਨੇ, ਕੋਈ 10-15 ਮਿੰਟ ਆਪਾਂ ਇਹਨਾਂ ਕੋਲੋਂ ਵੀ ਸਿਮਰਨ ਦੀ ਦਾਤ ਮੈਂ ਬੇਨਤੀ ਕਰਾਂਗਾ, ਕਿਉਂਕਿ ਉਸ ਸਮੇਂ ਆਪਾਂ 5-10 ਮਿੰਟ ਸਿਮਰਨ ਵੀ ਕਰਾਂਗੇ, ਕੁਝ ਹੋਰ ਵੀ ਆਪ ਜੀ ਨੂੰ ਚਾਨਣ ਪਾਉਣਗੇ। ਕਿਤੇ ਡਿਬੇਟ ਚੱਲੀ, ਉਹ ਕਹਿੰਦੇ ਜੀ, ਪ੍ਰਸ਼ਨ ਕੀਤਾ, ਉੱਥੇ ਸਾਰੇ ਧਰਮਾਂ ਦੇ ਲੋਕ ਸਨ, ਕਹਿੰਦੇ ਜੀ ਸਭ ਤੋਂ ਛੋਟਾ ਬੱਚਾ ਕਿਸ ਧਰਮ ਦੇ ਵਿੱਚ ਸ਼ਹੀਦ ਹੋਇਆ? ਉਸ ਡਿਬੇਟ ਦੇ ਵਿੱਚ ਇੱਕ ਸਿੱਖ ਉੱਠਿਆ, ਕਹਿਣ ਲੱਗਾ ਜੀ ਸਾਡੇ ਧਰਮ ਦੇ ਵਿੱਚ ਸਭ ਤੋਂ ਛੋਟਾ ਬੱਚਾ ਬਾਬਾ ਫਤਿਹ ਸਿੰਘ 7 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋਇਆ ਨੀਹਾਂ ਦੇ ਵਿੱਚ। ਉਹ ਕਹਿੰਦਾ ਜੀ ਵੈਰੀ ਗੁੱਡ, ਬੈਠ ਜਾਓ। ਦੂਜਾ ਸਵਾਲ ਉੱਠਿਆ, ਕਹਿੰਦੇ ਜੀ 7 ਸਾਲ ਤੋਂ ਛੋਟਾ ਕਿਸੇ ਧਰਮ ਦੇ ਵਿੱਚ ਕੋਈ ਸ਼ਹੀਦ ਹੋਇਆ ਹੋਵੇ, ਉਹ ਖੜਾ ਹੋਵੇ। ਫਿਰ ਵੀ ਕੋਈ ਨਹੀਂ ਉੱਠਿਆ। ਫਿਰ ਸਿੱਖ ਉੱਠਿਆ, ਕਹਿਣ ਲੱਗਾ ਜੀ ਹੋਇਆ। ਕਹਿੰਦੇ ਕੌਣ? ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਦਾ 3.75 ਸਾਲ ਦਾ ਪੁੱਤਰ। ਉਹ ਕਹਿੰਦਾ ਜੀ ਵੈਰੀ ਗੁੱਡ, ਫਿਰ ਉਹਨੂੰ ਬਿਠਾ ਦਿੱਤਾ। ਤੀਜਾ ਸਵਾਲ ਉੱਠਿਆ, ਤਿੰਨ ਸਵਾਲ ਹੁੰਦੇ ਆ। ਤੀਜਾ ਸਵਾਲ ਉੱਠਿਆ, ਕਹਿੰਦੇ ਜੀ 3.75 ਸਾਲ ਤੋਂ ਜੇ ਕਿਸੇ ਧਰਮ ਦੇ ਵਿੱਚ ਕੋਈ ਛੋਟਾ ਬੱਚਾ ਸ਼ਹੀਦ ਹੋਇਆ, ਉਹ ਖੜਾ ਹੋਵੇ। ਫਿਰ ਸਿੱਖ ਉੱਠ ਗਿਆ, ਕਹਿਣ ਲੱਗਾ ਤੂੰ ਵਾਰੀ ਵਾਰੀ ਉੱਠ ਜਾਣਾ, ਗੱਲ ਕੀ ਹੈ? ਕਹਿੰਦਾ ਜੀ ਹੁਣ ਕੋਈ